ਅਚਾਨਕ ਜਦ ਪੈਰੀਂ ਕੰਡਾ ਚੁੱਭਦਾ ਤਾਂ ਉਸ ਦਾ ਦਰਦ ਆਪ ਮੁਹਾਰੇ ਆਹ ਬਣ ਕੇ ਮੂੰਹੋਂ ਨਿਕਲਦਾ। ਝੱਟ ਸਾਡਾ ਹੱਥ ਪੈਰ ਫੜ ਕੇ ਕੰਡਾ ਪੁੱਟ ਕੇ ਖੁਦ ਨੂੰ ਦਰਦ ਤੋਂ ਰਾਹਤ ਮਹਿਸੂਸ ਕਰਦਾ ਹੈ। ਯਾਨੀ ਕਿ ਅਸੀਂ ਆਪਣੇ ਦਰਦ ਤੋਂ ਨਿਜਾਤ ਖੁਦ ਹੀ ਪਾ ਸਕਦੇ ਹਾਂ। ਸਮਾਜ ਵਿੱਚ ਵਿਚਰਦਿਆਂ ਕਈ ਦਿੱਖ ਅਦਿੱਖ ਕੰਡੇ ਸਾਡੇ ਸਰੀਰ 'ਤੇ ਚੁੱਭਦੇ ਨੇ। ਕੁਝ ਸੁਭਾਵਿਕ ਚੁੱਭਦੇ ਨੇ, ਪਰ ਕੁਝ ਵੱਡੀਆਂ ਸੂਲਾਂ ਵਾਂਗ ਚੁੱਭਦੇ ਨੇ। ਕੰਡਾ ਪੱਥਰ ਵਿੱਚ ਖੁੱਭਣ ਤੋਂ ਡਰਦਾ, ਪਰ ਮੋਮ ਨੂੰ ਵਿੰਨ੍ਹ ਦਿੰਦਾ। ਸ਼ਾਇਦ ਉਸ ਨੂੰ ਵੀ ਆਪਣੀ ਤਾਕਤ ਤੇ ਵਜੂਦ ਕਾਇਮ ਰੱਖਣ ਲਈ ਮੋਮ ਰੂਪੀ ਸਰੀਰ ਚਾਹੀਦਾ। ਕਈ ਕੰਡੇ ਦਰਦ ਬਣ ਕੇ ਮੋਮ ਵਿੱਚ ਆਰ-ਪਾਰ ਹੋ ਜਾਂਦੇ ਨੇ ਤੇ ਮਨ, ਦਿਲ, ਰੂਹ 'ਚ ਛੇਦ ਕਰ ਜਾਂਦੇ ਨੇ। ਜੈਸੇ ਘਰ ਲਾਗੇ ਆਗੇ, ਜਾਗ ਕੂਆ ਖੋਦਿਓ ਚਾਹੇ, ਕਾਰਜ ਨਾ ਸਿੱਧ ਹੋਏ, ਰੋਏ ਪਛਤਾਏ। ਇਸ ਦਾ ਅਰਥ ਹੈ ਕਿ ਸਮਾਂ ਨਿਕਲ ਜਾਣ ਤੋਂ ਬਾਅਦ ਖੂਹ ਪੁੱਟਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਸ ਤਰ੍ਹਾਂ ਅੱਗ ਨਹੀਂ ਬੁਝਦੀ। ਇਸੇ ਤਰ੍ਹਾਂ ਹੀ ਸੀਨੇ ਦੇ ਅੰਦਰ ਜਦ ਦਰਦ ਨਾਸੂਰ ਬਣ ਜਾਂਦਾ ਤਾਂ ਸਾਨੂੰ ਉਹ ਨਿੱਤ ਕੰਡੇ ਦੀ ਤਰ੍ਹਾਂ ਚੁੱਭਦਾ। ਰੂਹ ਲਹੂ ਲੁਹਾਨ ਹੋ ਜਾਂਦੀ ਹੈ। ਇਨਸਾਨੀ ਸੁਭਾਅ ਮੋਮ ਦਾ ਸੁਭਾਅ ਹੈ, ਜਿਵੇਂ ਉਹ ਪਿਘਲ ਜਾਂਦਾ ਤੇ ਜਲਦੀ ਆਪਣਾ ਵਜੂਦ ਖਤਮ ਕਰ ਬੈਠਦਾ। ਦਰਦ ਦੇਣ ਵਾਲਾ ਤਾਂ ਨਿੱਤ ਦਰਦ ਦਿੰਦਾ ਜਾਂ ਇੱਕ ਵਾਰ ਦਰਦ ਦਿੰਦਾ, ਪਰ ਅਸੀਂ ਇਸ ਨੂੰ ਬਾਹਰ ਨਾ ਕੱਢ ਕੇ ਖੁਦ ਨੂੰ ਨਿੱਤ ਦਰਦ ਦਿੰਦੇ ਹਾਂ ਤੇ ਮਾਨਸਿਕ ਪੀੜ ਵਿੱਚ ਗੁਜ਼ਰਦੇ ਹਾਂ। ਗੁਰਬਾਣੀ ਦਾ ਫਰਮਾਨ ਹੈ, ਜਬੈ ਬਾਣ ਲਾਗਯੋ ਤਬੈ ਰੋਸਿ ਜਾਗਯੋ, ਕਿ ਜਦ ਜ਼ਖਮ ਮਿਲਿਆ ਤਾਂ ਮੱਲ੍ਹਮ ਵੀ ਉਦੋਂ ਹੀ ਲਾਉਣੀ ਪਵੇਗੀ। ਰੋਹ ਤੇ ਰੋਸ ਉਦੋਂ ਹੀ ਜਤਾਉਣੇ ਪੈਣਗੇ ਜਦੋਂ ਕੰਡਾ ਬਣ ਚੁੱਭਿਆ। ਪੁੱਟੋ ਉਸ ਨੂੰ ਜਿਸ ਨੇ ਦਰਦ ਦਿੱਤਾ ਤੇ ਰੂਹ ਨੂੰ ਪੀੜਾ ਤੋਂ ਮੁਕਤੀ ਦਿਵਾਓ। ਦਿਲ ਕੋ ਦਰਦ ਤੋ ਯਾਰਾ ਅਪਨੇ ਹੀ ਪਹੁੰਚਾਤੇ ਹੈਂ, ਵਰਨਾ ਗੈਰੋਂ ਕੋ ਕਿਆ ਪਤਾ ਕਿ ਦਰਦ ਕੈਸੇ ਹੋਤਾ ਹੈ। ਕਹਿੰਦੇ ਨੇ ਕਿ ਮਨ ਦੀਆਂ ਸੱਟਾਂ ਦਾ ਇਲਾਜ ਜਿਉਂਦੇ ਜੀ ਕਰਨਾ ਚਾਹੀਦਾ ਹੈ। ਜੇ ਨਾ ਕੀਤਾ ਤਾਂ ਰੂਹ ਜਨਮ ਲੈ ਕੇ ਉਹਦੀ ਸੱਟਾਂ ਤੇ ਵਾਪਿਸ ਲੈ ਆਓ। ਸਰੀਰ ਦੀਆਂ ਸੱਟਾਂ ਦਾ ਇਲਾਜ ਤਾਂ ਕੀਤਾ ਜਾ ਸਕਦਾ ਹੈ, ਰੂਹ ਦੀਆਂ ਸੱਟਾਂ ਦਾ ਵੀ ਕਰੋ। ਜਿਸ ਨੇ ਦਰਦ ਦਿੱਤਾ ਉਸ ਨੂੰ ਕਹਿ ਦੇਵੋ, ਯਕੀਨ ਜਾਣੋ ਮਨ ਹਲਕਾ ਰਹੇਗਾ ਤੇ ਰਿਸ਼ਤਿਆਂ ਦਾ ਦਮ ਨਹੀਂ ਘੁੱਟੇਗਾ। ਤੁਸੀਂ ਮਜ਼ਬੂਤ ਕਿਰਦਾਰਾਂ ਵਾਲੇ ਬਣ ਕੇ ਉੱਭਰੋਗੇ। ਜਿਵੇਂ ਕਹਿੰਦੇ ਨੇ ਕਿ ਦਰਦ ਕੀ ਵੀ ਆਪਣੀ ਇੱਕ ਅਦਾ ਹੋਤੀ ਹੈ, ਜੋ ਜਿਤਨਾ ਸਹਿਤਾ ਹੈ ਉਤਨੀ ਉਸ ਪੇ ਫਿਦਾ ਹੋਤੀ ਹੈ। ਸੋ ਸਹਿਣ ਦੀ ਬਜਾਏ ਸਹੀ ਸਮੇਂ 'ਤੇ ਕਹਿਣਾ ਵੀ ਸਿੱਖੋ। ਸਹਿਣਾ ਜੇ ਸੋਨਾ ਹੈ ਤਾਂ ਕਹਿਣਾ ਚਮਕਦਾਰ ਹੀਰਾ ਹੈ। ਖੁਦ ਲਈ ਕੰਡਾ ਬਣਨ ਦੀ ਬਜਾਏ ਮੱਲ੍ਹਮ ਬਣੋ। ਦਿਲ ਦਿਮਾਗ ਨੂੰ ਨਿੱਤ ਦੀਆਂ ਲੰਮੀਆਂ ਦੁਖਦਾਈ ਸੋਚਾਂ ਦੇ ਸਫ਼ਰ ਵਿੱਚੋਂ ਕੱਢ ਕੇ ਸਕੂਨ ਤੇ ਰਾਹਤ ਪ੍ਰਦਾਨ ਕਰੋ। ਚੈਨ ਦੀ ਜ਼ਿੰਦਗੀ ਜੀਵੋ।